ਬਣ ਕੇ ਬੰਦਗੀ ਨਾ ਕੀਤੀ ਤੇ ਬੰਦਾ ਕਹਾਉਣ ਦਾ ਕੀ ਫਾਇਦਾ? ਸਾਧੂ ਬਣ ਕੇ ਮੈਨੂੰ ਨਾ ਸੋਧਿਆ, ਐਡੀ ਐਡੀਆਂ ਲੰਮੀਆਂ ਜਟਾਂ ਵਧਾਉਣ ਦਾ ਕੀ ਫਾਇਦਾ? ਪੱਕੇ ਸੋਹਣੇ ਹੀ ਮਹਿਲ ਪਏ ਵੇਖ ਕੇ ਆਪਣੀ ਕੱਚੀ ਕੁੱਲੀ ਢਾਉਣ ਦਾ ਕੀ ਫਾਇਦਾ? ਸਾਧ ਸੰਗਤ ਵਿੱਚ ਆ ਕੇ ਖੁਸ਼ੀਆਂ ਨਾ ਮੰਨੀਆਂ, ਸਾਧ ਸੰਗਤ ਵਿੱਚ ਜਾਣ ਦਾ ਕੀ ਫਾਇਦਾ? ਚਿੱਟੇ ਕੱਪੜੇ ਤੇ ਜਿੱਥੇ ਦਾਗ ਪੈਂਦਾ, ਉੱਥੇ ਉੱਡ ਕੇ ਮੱਖੀਆਂ ਬਹਿੰਦੀਆਂ ਨੇ। ਚੁਗਲ ਚੁਗਲੀਓਂ ਕਦੇ ਵੀ ਬਾਜ ਨਹੀਂ ਆਉਂਦਾ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦਾ। ਤੇ ਬੀਜ ਲਾ ਧਰਮ ਦੀ ਕਿਆਰੀ, ਪਾਪਾਂ ਵਾਲੇ ਛੇਤੀ ਬੀਜ ਲੈ। ਕਿਤੇ ਸਾਧੂਆਂ ਨੂੰ ਭੋਜਨ ਨਾ ਛਕਾਇਆ, ਕਿੱਥੋਂ ਪਾਲੇ ਮਾਲ ਪੂਰੀਆਂ। ਕਿਤੇ ਖੱਦਰ ਦਾਨ ਨਾ ਕੀਤਾ, ਕਿੱਥੋਂ ਪਾਲੇ ਥਾਨ ਰੇਸ਼ਮੀ। ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਪਾਲੇ ਰਾਜ ਗੱਦੀਆਂ। ਇਹ ਮੇਲਾ ਦੋ ਦਿਨ ਦਾ, ਬੰਦਿਆ ਤੂੰ ਵੇਖਣ ਲਈ ਆਇਆ। ਧੀਆਂ ਪੁੱਤ ਮਤ ਭੁੱਲਦੇ, ਬੰਦਿਆ ਕੌਣ ਕਿਸੇ ਦਾ ਬੇਲੀ। ਇਹ ਮਾਇਆ ਜਿਹੜੀ ਹੈ, ਜਿਸ ਨੂੰ ਰੱਖਦਾ ਫਿਰੇ ਪਿਆਰੀ, ਅੰਗੀ ਵੀ ਸਾਖੀ ਵੀ, ਸਭ ਤਾਂ ਛੱਡ ਜਾਣੇ ਤਾਂ ਖੇੜੇ। ਕੱਲਾ ਤੂੰ ਆਇਆ ਵਾਂ, ਕੱਲੇ ਨੇ ਤੁਰ ਇੱਥੋਂ ਜਾਣਾ। ਇਹ ਬਾਣੀ ਜਿਹੜੀ ਹੈ, ਇਸ ਨੇ ਗਾਰਾ ਤੇਰਾ ਭਰਨਾ। ਇਹ ਹੀਰੇ ਵਰਗਾ ਤਾਂ ਜਨਮ ਵਾਰੇ ਵਾਰ ਨਹੀਂ ਥਿਆਉਣਾ। ਕਲਗੀਆਂ ਵਾਲੇ ਧਰਤੀ ਨੂੰ ਭਾਗ ਲੱਗ ਗਏ, ਮਿੱਠੀ ਲੱਗਦੀ ਗੁਰੂ ਜੀ ਤੇਰੀ ਬਾਣੀ। ਵੇਲੇ ਅੰਮ੍ਰਿਤ ਦੇ ਬੰਦੇ ਦਾ ਚੰਮ ਨੀ ਕਿਸੇ ਵੀ ਕੰਮ ਆਉਂਦਾ। ਪਸ਼ੂਆਂ ਦੇ ਹੱਡ ਵਿਕਦੇ ਬਹੁਤੀਆਂ ਜਗੀਰਾਂ ਵਾਲਿਆ, ਸਾਢੇ ਤਿੰਨ ਹੱਥ ਧਰਤੀ ਤੇਰੀ।
ਵਾਹ ਵਾਹ, ਕਿਆ ਬਾਤ।
ਬਹੁਤੀਆਂ ਜਗੀਰਾਂ ਵਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।